ਧੰਨ ਮੇਰੇ ਪਾਤਸ਼ਾਹ ਦੀ ਬਾਣੀ ਤੇ ਕਿੰਤੂ ਕੀਤਾ ਸ਼ਾਹਜਹਾਨ ਨੇ। ਕਹਿੰਦਾ ਮੈਂ ਨਹੀਂ ਮੰਨਦਾ, ਤੁਸੀਂ ਐਵੇਂ ਬਾਣੀ ਪੜ੍ਹੀ, ਬਾਣੀ 'ਚ ਲਿਖਤੀ ਕਿੱਡੀ ਗੱਲ, ਸੁਲਤਾਨਾ ਘਾਹੋ ਕਰਾਇਂਦਾ ਦਰ ਮੰਗਣ। ਕਹਿੰਦਾ ਗਰੀਬ ਤੋਂ ਗਰੀਬ ਬੰਦਾ ਵੀ ਦੁਨੀਆ 'ਚ ਹੋਵੇ ਮੰਗਤਾ, ਉਹ ਵੀ ਰੋਟੀ ਖਾ ਕੇ ਸੌਂਦਾ। ਤੇ ਜਿਹੜਾ ਬੰਦਾ ਤਖਤ ਤੇ ਮਾਲਕ ਆ, ਗੱਦੀ ਤੇ, ਜਿਹਦੇ ਥੱਲੇ ਇੰਨੀ ਦੁਨੀਆ ਵਾ, ਸਲੂਟ ਵੱਜਦੇ, ਉਹ ਘਾਹ ਕਿੱਦਾਂ ਖਾ ਲੇਗਾ? ਕਿੰਨੀ ਈਗੋ ਸੀ, ਕਿੰਨੀ ਹਉਮੈ ਸੀ। ਕਹਿਣ ਲੱਗਾ ਮੈਂ ਨਹੀਂ ਮੰਨਦਾ ਇਹਨਾਂ ਪੰਕਤੀਆਂ ਨੂੰ। ਤੇ ਮਹਾਰਾਜ ਸਾਹਿਬ ਕਹਿੰਦੇ ਤੂੰ ਮੰਨ ਜਾਂ ਨਾ ਮੰਨ, ਤੇਰੇ ਮੰਨਣ ਦੀ ਗੱਲ ਨਹੀਂ, ਇਹ ਕਰਤੇ ਦਾ ਹੁਕਮ ਹੈ। ਇੰਨਾ ਕਹਿ ਦਿੰਨੇ ਚਲੋ ਜੇ ਕਰਤਾ ਪੁਰਖ ਚਾਹਿਆ ਨਾ, ਤੇਰੀ ਜ਼ਿੰਦਗੀ 'ਚ ਇਹਨਾਂ ਪੰਕਤੀਆਂ ਦੇ ਅਰਥ ਕਿਤੇ ਜ਼ਰੂਰ ਸਾਹਮਣੇ ਆਉਣਗੇ। ਬਸ ਇੰਨੀ ਗੱਲ ਯਾਦ ਰੱਖਿਓ, ਪੜ੍ਹਦੇ ਆ ਨਾ ਰੋਜ਼, ਸੱਜਣ ਸੱਚਾ ਸਿਰ ਸ਼ਾਹਾਂ ਦਾ, ਇਹ ਇਕੱਲਾ ਪੜ੍ਹਿਆ ਨਹੀਂ, ਵਿਚਾਰ ਕੇ ਵੇਖਿਓ, ਬੜੇ ਸੱਜਣ ਮਿਲਣਗੇ ਜ਼ਿੰਦਗੀ 'ਚ। ਕੁਝ ਐਸੇ ਮਿਲਣਗੇ ਜਿਹੜੇ ਥੋੜ੍ਹੇ ਦਿਨਾਂ ਲਈ, ਕੁਝ ਮਹੀਨਿਆਂ ਲਈ, ਕੁਝ ਸਾਲ ਲਈ। ਕੁਝ ਸੱਜਣ ਇਹੋ ਜਿਹੇ ਹੁੰਦੇ ਜਿਹੜੇ ਕਬਰਾਂ ਤੱਕ ਨਿਭਾ ਜਾਂਦੇ। ਪਰ ਜਿਸ ਸੱਜਣ ਦੇ ਲਾਗੇ ਪੰਜ ਸਿੰਘ ਤੇ ਚੌਰ ਸਾਹਿਬ ਹੋ ਰਿਹਾ ਨਾ, ਇਹ ਉਹ ਸੱਜਣ ਹੈ ਜਿਹੜਾ ਕਬਰਸਤਾਨ ਚੋਂ ਵੀ ਅੱਗੇ ਤੇਰਾ ਸਾਥ ਦਿੰਦਾ ਹੈ। ਨਾਨਕ ਕੱਚੜਿਆਂ ਸਿਉ ਤੋੜ, ਸਾਡੀ ਯਾਰੀ ਉਹਨਾਂ ਨਾਲ ਤੇ। ਕੱਚੜਿਆਂ ਸਿਉ ਤੋੜ ਢੂੰਡ ਸੱਜਣ ਪੱਕਿਆ, ਓਏ ਜੀਵੰਦੇ ਵਿਛੜੇ। ਉਮਰ ਹੀ ਮਨਾਉਂਦਿਆਂ ਲੰਘ ਗਈ ਸਾਰਿਆਂ ਨੂੰ, ਪਰ ਇਹ ਨਹੀਂ, ਕੋਈ ਨਾ ਕੋਈ ਬਹਾਨਾ ਤਿਆਰ, ਭਾਵੇਂ 2 ਕਿੱਲੇ ਅਗਲੇ ਨੇ ਵੇਚਤੇ ਨਾ, ਤਾਂ ਵੀ ਪਾਲਟੀ ਕਰ ਲਈ, ਫੇਰ ਵੀ ਕਹਿਣਗੇ ਦਾਲ 'ਚ ਲੂਣ ਘੱਟ ਹੀ ਆਖੋ ਫਿਰ। ਹੈਂ, ਅਗਲੇ ਨੇ 20 ਲੱਖ ਦਾ ਲੋਨ ਲੈ ਕੇ ਵਰੀ ਬਣਾਈ, ਕਹਿੰਦੇ ਸੂਟ ਮਾੜਾ ਹੀ। ਇੰਨੇ ਭੈੜੇ ਇਹਨਾਂ ਨੇ ਨਹੀਂ ਮੰਨਣਾ, ਬਾਣੀ ਨੇ ਸਾਫ਼ ਕਹਿਤਾ ਦੀਨ ਗਵਾਇਆ ਦੁਨੀ ਸਿਉ। ਅੱਜ ਜਿੰਨੇ ਪੁੱਠੇ ਕੰਮ ਆਪਾਂ ਸਾਰਿਆਂ ਫੜੇ, ਕਿਹਦੇ ਲਈ? ਲੋਕਾਂ ਨੂੰ ਖੁਸ਼ ਕਰਨ ਲਈ। ਇਹਨਾਂ ਹੋਣਾ ਕਿਤੇ ਮਾਂ ਪਿਓ ਕਿਤੇ ਲੱਭਦਾ, ਉਹ ਵਿਚਾਰਿਆਂ ਨੇ ਪਾਲਿਆ, ਪੜ੍ਹਾਇਆ, ਜਵਾਨ ਕੀਤਾ, ਹੁਣ ਉਹਨਾਂ ਦੀ ਡੈਥ ਹੋਈ ਹੈ ਤੇ ਬੰਦਾ ਤੇ ਰੋ ਰਿਹਾ ਮੇਰੀ ਮਾਂ ਨਹੀਂ ਲੱਭਣੀ, ਤੇ ਰਿਸ਼ਤੇਦਾਰ ਕਹਿੰਦੇ ਪਕੌੜੇ ਕਿੰਨੇ ਤਰ੍ਹਾਂ ਦੇ ਆ। ਇਹਨਾਂ ਨੂੰ ਕੀ ਲੱਗੇ ਮਰੇ ਨਾ। ਇਹ ਤੇ ਲੰਗਰ 'ਚ ਕਹਿੰਦੇ ਪੰਗਤ ਨਹੀਂ ਲਾਉਣੀ ਭਾਜੀ, ਥੱਲੇ ਬਹਾਇਆ ਤੇ ਬੇਇੱਜ਼ਤੀ ਹੋ ਜੂ, ਤੁਸੀਂ ਲੰਗਰ ਹਾਲ 'ਚ ਟੈਂਟ ਲਾਉਣਾ, ਬਾਬੇ ਨਾਨਕ ਦੀ ਪੰਗਤ ਤੇ ਸੰਗਤ ਨੂੰ ਖਤਮ ਕਰਨ ਤੇ ਲੱਗੇ ਅੱਜ ਅਸੀਂ ਆਖੋ ਸਤਨਾਮ। ਗੁਰਦੁਆਰਿਆਂ ਦੇ ਵਿੱਚ ਜੁੱਤੀਆਂ ਪਾ ਕੇ ਲੰਗਰ ਹਾਲ 'ਚ ਟੇਬਲ ਲਾ ਕੇ ਰੱਖ ਦਿੱਤੇ। ਬਾਬੇ ਨੇ ਤੇ ਅਕਬਰ ਬਾਦਸ਼ਾਹ ਆਇਆ, ਕਿੱਡਾ ਵੱਡਾ ਰਾਜ ਦਾ 49 ਸਾਲ ਰਾਜ ਕੀਤਾ ਉਹਨੇ। ਉਹਨੂੰ ਵੀ ਮਹਾਰਾਜ ਸਾਹਿਬ ਜੀ ਕਹਿੰਦੇ ਤੇ ਪਤਾ ਲੱਗਾ ਬਾਹਰ ਆਇਆ ਬਾਦਸ਼ਾਹ, ਇਹ ਨਹੀਂ ਆਖਿਆ ਵੀ ਇਹਨੂੰ ਤਖਤ ਪੋਚ ਡਾਹ ਦਿਓ ਜਾਂ, ਮਹਾਰਾਜ ਕਹਿੰਦੇ ਪਹਿਲੇ ਪੰਗਤ ਪਾਛੇ ਇਤਿਹਾਸ ਗਵਾਹੀ ਦਿੰਦਾ, ਉਹ ਵੀ ਥੱਲੇ ਬੈਠਾ ਏ।
ਉਹਨੇ ਮਨ 'ਚ ਵਜ਼ੀਰ ਨੂੰ ਆਖਿਆ, ਕਹਿੰਦੇ ਵੀ ਜਿਹੜੇ ਸੋਨੇ ਦੀਆਂ ਥਾਲੀਆਂ 'ਚ ਰੋਟੀ ਖਾਣ ਵਾਲੇ ਬੰਦੇ, ਜਿਨ੍ਹਾਂ ਦੇ ਤਖਤ ਵੀ ਸੋਨੇ ਦੇ, ਅੱਜ ਬੋਰੀ ਤੇ ਬੈਠੇ ਆ ਤੇ ਰੋਟੀ ਲਈ ਥਾਲੀ ਵੀ ਨਹੀਂ। ਉਸ ਜ਼ਮਾਨੇ 450 ਸਾਲ ਪਿੱਛੇ ਜਾਣਾ ਪੈਣਾ ਤੁਹਾਨੂੰ। ਉਦੋਂ ਸਿਰਫ ਕੇਲੇ ਦੇ ਜਾਂ ਬੋਹੜ ਦੇ ਪਿੱਪਲ ਦੇ ਪੱਤਿਆਂ ਦੇ ਥਾਲ ਬਣਾਏ ਹੁੰਦੇ ਸੀ, ਉਹਦੇ ਉੱਤੇ ਗਰਾਹੀ ਪੈਂਦੀ ਸੀ। ਤੇ ਅਕਬਰ ਨੇ ਪਹਿਲਾਂ ਮਹਿਸੂਸ ਕੀਤਾ, ਪਰ ਹੈ ਥੋੜ੍ਹਾ ਜਿਹਾ ਭਾਵਣੀ ਵਾਲੀ ਸੀ। ਜਦੋਂ ਉਹਨੇ ਗਰਾਹੀ ਚੁੱਕੀ ਨਾ, ਇਹ ਕੋਲੋਂ ਨਹੀਂ ਇਤਿਹਾਸ ਹੈ, ਆਪਣੇ ਮੁਖੜੇ 'ਚ ਪਾਈ, ਜਦੋਂ ਗਰਾਹੀ ਉਹਦੇ ਅੰਦਰ ਨੂੰ ਗਈ ਤੇ ਸਾਰਾ ਅੰਦਰ ਸ਼ਾਂਤ ਹੋ ਗਿਆ। ਕਾਰਨ ਕੀ? ਆਟਾ ਗੁੰਨਣ ਵਾਲੇ ਵੀ ਪਾਠ ਕਰ ਰਹੇ ਸੀ, ਪਰਾਤਾਂ ਮਾਂਜਣ ਵਾਲੇ ਵੀ ਪਾਠ ਕਰ ਰਹੇ ਤੇ ਪਾਣੀ ਫੜਾਉਣ ਵਾਲੇ ਵੀ, ਅੱਗ ਡਾਹੁਣ ਵਾਲੇ ਵੀ ਪਾਠ ਕਰ ਰਹੇ ਸੀ ਤੇ ਵਰਤਾਉਣ ਵਾਲੇ ਵੀ। ਜੈਸਾ ਅੰਨ ਤੈਸਾ ਮਨ। ਜਦੋਂ ਬੰਦਗੀ ਵਾਲਾ ਖਾਣਾ ਬੰਦਾ ਥਾਲੀ 'ਚ ਖਾਊਗਾ ਨਾ, ਐਟੋਮੈਟਿਕ ਹੀ ਉਹਦੇ ਅੰਦਰ ਦਾ ਔਰਾ ਜਿਹੜਾ ਉਹ ਸਹਿਜ 'ਚ ਆਜੂ, ਸਕੂਨ 'ਚ ਆਜੂਗਾ। ਭਾਵੇਂ ਲੂਣ ਨਾਲ ਅਚਾਰ ਨਾ ਹੀ ਹੋਵੇ, ਪਰ ਰੋਟੀ 'ਚ ਬਲ ਹੋਣਾ ਚਾਹੀਦਾ। ਹੁਣ ਆਪਾਂ ਤੇ ਖਾਂਦੇ ਸਾਰੇ ਜਣੇ ਗੰਦਗੀ, ਤੇ ਗੰਦਗੀ ਨੇ ਬੰਦਗੀ ਥੋੜ੍ਹਾ ਕਰਨ ਦੇਣੀ, ਉਹ ਤੇ ਕਲੇਸ਼ ਪਾਊ, ਕਲੇਸ਼ ਪਊਗੀ, ਤਲਾਕ ਹੋਣਗੇ, ਸਿਰ ਪਾਟਣਗੇ, ਇਤਨਾ ਬੁਰਾ ਹਾਲ। ਮਹਾਰਾਜ ਕਹਿੰਦੇ ਵੇਦਾਂ ਮੈਂ ਨਾਮ ਉਤਮ ਸੋ ਸੁਣੈ ਨਾਹੀ ਫਿਰੈ ਜਿਉ ਬੇਤਾਲਿਆ। ਏਡੀਆਂ ਕਥਾ ਮਹਾਰਾਜ ਦੇ ਕੇ ਗਏ, ਸੁਣ ਲੈਂਦੇ ਪਰ ਮੰਨਦੇ ਨਹੀਂ। ਕਈ ਮੈਂ ਵੀਰ ਵੇਖੇ ਅੰਮ੍ਰਿਤਧਾਰੀ, 25-25 ਬਾਣੀਆਂ ਕੰਠ, ਜਦੋਂ ਉਹਨਾਂ ਦੇ ਘਰੇ ਪ੍ਰੋਗਰਾਮ ਹੁੰਦਾ ਤੇ ਉਹ ਵੀ ਫਿਰ ਬਾਬਾ ਜੀ ਸੌਰੀ। ਮੈਂ ਕਿਹਾ ਵੀ ਤੁਸੀਂ ਤਾਂ ਸਾਡੇ ਆਪਣੇ ਸੀ, ਹਮੇਂ ਤੋ ਆਪਣੋਂ ਨੇ ਲੂਟਾ, ਗੈਰੋਂ ਮੇਂ ਕਹਾਂ ਦਮ ਥਾ। ਜਿਤਨੇ ਮੰਨੇ ਅਸੀਂ ਪਿਆਰ ਗੁਰੂ ਘਰ ਦੇ ਵਿੱਚ ਕਰਦੇ, ਜਦੋਂ ਬੱਚਿਆਂ ਦਾ ਵਿਆਹ ਹੁੰਦਾ ਤੇ ਉੱਥੇ ਫਿਰ ਅਸੀਂ ਇਹ ਸ਼ਬਦ ਕਹਿ ਦਿੰਦੇ, ਬਾਬਾ ਜੀ ਸੌਰੀ। ਰਿਸ਼ਤੇਦਾਰ ਗੁੱਸੇ ਹੁੰਦੇ ਸੀ ਤੇ ਫਿਰ ਸਹਿਜ ਪਾਠ ਕੀਤਾ ਨਹੀਂ, ਉਹਦੇ 'ਚ ਬਾਬੇ ਨੇ ਪਹਿਲਾਂ ਹੀ ਕਹਿਤਾ, ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿੱਤ ਨਾ ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਚੱਕਰ ਸਾਰਾ ਗੁਰਬਾਣੀ ਇੰਨੀ ਮਿੱਠੀ ਨਾ। ਕਈ ਸਾਨੂੰ ਕਹਿਣਗੇ ਬਾਬਾ ਜੀ ਬਾਣੀ ਚੋਂ ਕਥਾ ਕਰਿਆ ਕਰੋ, ਆਖੋ ਸਤਨਾਮ। ਹੁਣ ਤੁਸੀਂ ਅੱਜ ਫੈਸਲਾ ਕਰਿਓ, ਜਿੰਨੀ ਸੰਗਤ ਵੀ ਆਪਾਂ ਕਥਾ ਕਿੱਥੋਂ ਕੀਤੀ, ਸਾਰੀ ਬਾਣੀ ਚੋਂ ਕੀਤੀ ਨਾ, ਤੁਸੀਂ ਨਾਲ ਬੋਲਦੇ ਰਹੇ। ਫੇਰ ਵੀ ਕੀ ਕਹਿ ਦੇਣਗੇ ਜੀ ਬਾਣੀ 'ਚ ਵਿਚਾਰ ਕਰਿਆ ਕਰੋ, ਇੱਧਰ ਉੱਧਰ ਦੀਆਂ ਗੱਲਾਂ। ਮੈਂ ਕਿਹਾ ਗੱਲਾਂ ਨਹੀਂ ਆ, ਗੁਰਬਾਣੀ ਤੱਤ ਕੱਢ ਕੱਢ ਕੇ ਲਿਆਉਂਦੀ ਸੰਸਾਰ ਦਾ। ਕਦੇ ਗੱਲਾਂ ਮਾਰੇ ਨਾ ਕਰੋ ਤੇ ਸਹੀ, ਹਰ ਨਾਵੇ ਨਾਲ ਗੱਲਾਂ, ਹਰ ਨਾਵੇ ਨਾਲ ਕੋਈ ਜ਼ਿੰਦਗੀ ਦੀ ਗੱਲ ਛੇੜ ਲਓ, ਵਿੱਚ ਪੰਕਤੀ ਜ਼ਰੂਰ ਆਊਗੀ। ਉਸੇ ਵੇਲੇ ਮਹਾਰਾਜ ਹਾਜ਼ਰ ਹੋ ਜਾਂਦੇ, ਆਖੋ ਸਤਨਾਮ। ਸ਼ਾਹਜਹਾਨ ਨੇ ਇਹ ਗੱਲ ਤੇ ਤਰਕ ਕੀਤੀ, ਕਹਿੰਦੇ ਇਹ ਪੰਕਤੀ ਮੈਨੂੰ ਸਹੀ ਨਹੀਂ ਲੱਗੀ। ਉਹ ਕਹਿੰਦੇ ਤੈਨੂੰ ਲੱਗੇ ਨਾ ਲੱਗੇ, ਪਰ ਇਹ ਕਰਤੇ ਪੁਰਖ ਦੀ ਆ, ਇਹ ਜੁਗੋ ਜੁਗ ਅਟੱਲ ਆ। ਇਹਦੇ ਵਾਸਤੇ ਗੁਰੂ ਅਰਜਨ ਸਾਹਿਬ ਮਹਾਰਾਜ ਤੱਤੀ ਤਵੀ ਤੇ ਬੈਠ ਗਏ, ਸਿਰ 'ਚ ਰੇਤਾ ਪਵਾ ਲਿਆ, ਪਰ ਬਾਣੀ 'ਚ ਉਂਗਲ ਨਹੀਂ ਕਰਨ ਤੀ ਕਿਸੇ ਨੂੰ। ਧੁਰ ਕੀ ਬਾਣੀ ਆਈ ਪਰ ਤੈਨੂੰ ਕਾਹਦਾ ਗਿਲਾ? ਕਹਿੰਦੇ ਵੀ ਤੁਸੀਂ ਇਹ ਜਿਹੜੀ ਪੰਕਤੀ ਪੜ੍ਹੀ ਆ ਸੁਲਤਾਨਾ ਘਾਹੋ ਕਰਾਏਂਦਾ, ਤੇ ਮੇਰੇ ਮਨ 'ਚ ਨਹੀਂ ਇਹ ਮੰਨਣ ਚਾਹੁੰਦੀ ਵੀ ਗਰੀਬ ਤੋਂ ਗਰੀਬ ਬੰਦੇ ਨੂੰ ਵੀ ਰੋਟੀ ਮਿਲਦੀ ਚਾਹੇ ਮੰਗ ਕੇ ਖਾ ਲੇ, ਤੇ ਤੁਸੀਂ ਕਿੱਦਾਂ ਲਿਖਤਾ ਵੀ ਕਿਤੇ ਟਾਈਮ ਇਹੋ ਜਿਹਾ ਆਉਂਦਾ ਬਾਦਸ਼ਾਹ ਨੂੰ ਘਾਹ ਖਾਣਾ ਪੈਂਦਾ, ਮੈਂ ਨਹੀਂ ਮੰਨਦਾ। ਉਹ ਕਿਤੇ ਗੁਰੂ ਘਰ ਚੋਂ ਬਚਨ ਨਿਕਲ ਗਏ, ਕਹਿੰਦੇ ਕੋਈ ਨਹੀਂ ਜੇ ਨਹੀਂ ਮੰਨਦਾ ਤੇ ਫਿਰ ਜਿਹਦੀ ਪੰਕਤੀ ਆਪੇ ਮਨਾ ਲੂ, ਆਖੋ ਸਤਨਾਮ। ਉਹ ਫਿਰ ਖੇਡ ਹੋਈ। ਜਦੋਂ ਔਰੰਗਜ਼ੇਬ ਤਖਤ ਤੇ ਬੈਠਾ, ਐਲਾਨ ਕਰਤਾ ਭਰਾ ਵੀ ਮਾਰਤੇ, ਭੈਣਾਂ ਭਤੀਜੇ ਅਗਾਂਹ ਸਫਾਇਆ ਹੀ ਕਰਤਾ ਪਿਓ ਦੇ ਪੁੱਤ ਨੇ। ਤੇ ਕਹਿੰਦਾ ਬਾਪੂ ਮੇਰੇ ਨੂੰ ਮੌਤ ਦੇਣੀ ਤੇ ਦੇਣੀ ਉਹ ਹੈ ਜਿਹੜੀ ਤੜਫ ਤੜਫ ਕੇ ਮਰੇ। ਸੋ ਇਸ ਕਰਕੇ ਉਹਨੇ ਜੇਲ੍ਹ 'ਚ ਬੰਦ ਕਰ ਦਿੱਤਾ। ਜਿਹੜਾ ਕਹਿੰਦਾ ਮੈਂ ਸ਼ਾਹ ਜਹਾਨ ਆ, ਸਾਰੀ ਦੁਨੀਆ ਦਾ ਮਾਲਕ ਆ, ਕਹਿੰਦਾ ਇਹਨੂੰ ਇਦਾਂ ਦੀ ਮੌਤ ਦੇਣੀ ਆ ਵੀ ਨਾ ਇਹਨੂੰ ਰੋਟੀ ਦੇਣੀ ਤੇ ਨਾ ਪਾਣੀ ਦੇਣਾ, ਇਹਨੂੰ ਮੈਂ ਪਿਆਸਾ ਤੇ ਭੁੱਖਾ ਮਾਰਨਾ। ਕਰਤਾ ਬੰਦ। ਇੰਨਾ ਕੁ ਵਿਆਕੁਲ ਹੋ ਗਿਆ, ਇੱਕ ਦਿਨ ਤਰਲਾ ਲੈ ਕੇ ਜੇਲਰ ਨੂੰ ਕਹਿਣ ਲੱਗਾ ਵੀ ਮੈਨੂੰ ਥੋੜ੍ਹੀ ਜਿਹੀ ਬੇਨਤੀ ਆ ਕਿ ਮੈਂ ਇੱਕ ਸੁਨੇਹਾ ਭੇਜਣਾ ਚਾਹੁੰਦਾ ਆਪਣੀ ਔਲਾਦ ਵਾਸਤੇ, ਮੇਰਾ ਪੋਤੀ ਆਏ ਤੇ ਮੈਨੂੰ ਇੱਕ ਚਿੱਠੀ ਦਾ ਪ੍ਰਬੰਧ ਕਰ ਦੇ, ਥੋੜ੍ਹਾ ਜਿਹਾ ਸ਼ਾਹੀ ਲਿਆ ਦੇ, ਕਲਮ ਲਿਆ ਦੇ, ਮੈਂ ਸੁਨੇਹਾ ਭੇਜਣਾ, ਧਿਆਨ ਦੇਣਾ ਜੀ, ਆਖੋ ਸਤਨਾਮ। ਇਹਨੇ ਚਿੱਠੀ ਲਿਖੀ, ਕਹਿੰਦਾ ਔਰੰਗਜ਼ੇਬ ਮੈਂ ਅੱਲਾਹ ਤਾਲਾ ਅੱਗੇ ਅਰਦਾਸ ਕਰਦਾ ਏ, ਰੱਬ ਤੇਰੇ ਵਰਗਾ ਪੁੱਤ ਕਿਸੇ ਪਿਓ ਨੂੰ ਨਾ ਦਵੇ, ਜੇ ਦਵੇ ਤੇ ਜੰਮਦਾ ਹੀ ਮਰ ਜੇ, ਆਖੋ ਸਤਨਾਮ। ਮੈਂ ਅੱਲਾਹ ਅੱਗੇ ਬੇਨਤੀ ਕਰਦਾ ਵੀ ਤੇਰੇ ਵਰਗੀ ਨਾਮੁਰਾਦ ਔਲਾਦ ਨਾ ਕਿਸੇ ਨੂੰ ਦੇਵੇ। ਉਹ ਭਲਿਆ ਜਿਹੜੇ ਹਿੰਦੁਸਤਾਨ 'ਚ ਤੂੰ ਹਿੰਦੂਆਂ ਦਾ ਕਤਲ ਕਰਨ ਦਿਆ ਨਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਅਜੇ ਹੋਣੀ ਆ, ਜਿਨ੍ਹਾਂ ਲੋਕਾਂ ਨੂੰ ਤੂੰ ਮਾਰਨ ਦਿਆ ਨਾ, ਹਿੰਦੁਸਤਾਨ ਦੇ ਲੋਕਾਂ ਨੂੰ ਤੂੰ ਖਤਮ ਕਰਨਾ ਚਾਹਣਾ ਵੀ ਇਹ ਕੋਈ ਮੈਂ ਰਹਿਣ ਨਹੀਂ ਦੇਣੀ ਟੋਪੀ ਬੋਦੀ ਜਨੇਊ, ਉਹ ਤੇਰੇ ਨਾਲੋਂ ਤੇ ਇਹੋ ਹੀ ਚੰਗੇ ਆ ਜਿਹੜੇ ਕਈ ਕਈ ਸਾਲਾਂ ਤੋਂ ਮਰੇ ਹੋਏ ਮਾਂ ਪਿਓ ਦਾ ਸ਼ਰਾਧ ਕਰਾਉਂਦੇ ਆ। ਮਰੇ ਹੋਇਆਂ ਤੋਂ ਬਾਅਦ ਵੀ ਜਿਹੜੇ ਲੰਗਰ ਤੇ ਪੁੰਨ ਦਾਨ ਕਰਦੇ, ਸ਼ਰਾਧ ਸ਼ਬਦ ਸਮਝਦੇ ਹੋ? ਕਹਿੰਦਾ ਤੇਰੇ ਵਰਗਾ ਨਿਕੰਮਾ ਪੁੱਤਰ ਰੱਬ ਅੱਲਾ ਕਿਸੇ ਨੂੰ ਨਾ ਦਵੇ, ਜਿਹਨੇ ਆਪਣੇ ਪਿਓ ਨੂੰ ਪਾਣੀ ਤੇ ਰੋਟੀ ਤੋਂ ਵੀ ਪਿਆਸਾ ਰੱਖਿਆ, ਤੇਰਾ ਭਲਾ ਨਹੀਂ ਹੋਣਾ। ਤੇ ਇਹਨੇ ਅੱਗੋਂ ਜਵਾਬ ਪਤਾ ਕੀ ਦਿੱਤਾ? ਏਡਾ ਪਾਪੀ ਰਾਜਾ ਸੀ, ਅੱਗੋਂ ਚਿੱਠੀ 'ਚ ਲਿਖਦਾ, ਕਹਿੰਦਾ ਤੂੰ ਮੈਨੂੰ ਕਹਿੰਦਾ ਕਿ ਮੇਰੇ ਵਰਗਾ ਬਦਨਸੀਬ ਪੁੱਤਰ ਨਾ ਦਵੇ, ਮੈਂ ਇਹ ਚਿੱਠੀ 'ਚ ਲਿਖਦਾ ਵੀ ਤੇਰੇ ਵਰਗਾ ਬੇਅਕਲਾ ਪਿਓ ਰੱਬ ਕਿਸੇ ਨੂੰ ਨਾ ਦਵੇ।
ਚਿੱਠੀ ਦਾ ਜਵਾਬ ਚਿੱਠੀ 'ਚ ਲਿਖਿਆ, ਕਹਿੰਦਾ ਤੇਰੇ ਵਰਗਾ ਬੇਅਕਲਾ ਬਾਪ ਰੱਬ ਕਿਸੇ ਨੂੰ ਨਾ ਦਵੇ। ਹੁਣ ਕਹਿੰਦਾ ਪੁੱਛ ਕਿਉਂ ਬੇਅਕਲਾ ਆਖਿਆ? ਕਿਉਂਕਿ ਚਿੱਠੀ ਤੂੰ ਪੜ੍ਹਨੀ ਹੈ, ਇਸ ਕਰਕੇ ਆਖਿਆ ਵੀ ਜਿਹੜੀ ਸ਼ਾਹੀ ਤੂੰ ਪਾਣੀ ਪਾ ਕੇ ਘੋਲ ਕੇ ਚਿੱਠੀ ਲਿਖੀ, ਤੈਨੂੰ ਰੱਬ ਅਕਲ ਦਿੰਦਾ, ਦੋ ਘੁੱਟਾਂ ਪੀ ਕੇ ਗਲਾ ਹੀ ਠੰਡਾ ਕਰ ਲੈਂਦਾ। ਵੇਖੋ ਉਹਦੀ ਸੋਚ। ਕਹਿੰਦਾ ਵੀ ਜਿਹੜੀ ਮੈਨੂੰ ਤੂੰ ਲਿਖਣ ਤੇ ਟਾਈਮ ਬਰਬਾਦ ਕੀਤਾ, ਇਹੋ ਦੋ ਘੁੱਟਾਂ ਜਿਹੜੀਆਂ ਅੰਦਰ ਗਲੇ ਠੰਡਾ ਕਰ ਲੈਂਦਾ, ਮਰਨਾ ਤੇ ਤੂੰ ਹੈਗਾ ਏ। ਉਸ ਵੇਲੇ ਜ਼ਿਕਰ ਆਉਂਦਾ ਹੈ ਕਿ ਜੇਲ੍ਹ ਦੀਆਂ ਕੰਧਾਂ ਦੇ ਵਿੱਚ ਜਿੱਥੇ ਮੀਂਹ ਪੈ ਪੈ ਕੇ ਦਰਾਜ਼ ਪਈ ਹੁੰਦੀ ਨਾ ਥੋੜ੍ਹੀ ਥੋੜ੍ਹੀ, ਉਹਦੇ ਵਿੱਚ ਕੁਝ ਜਿਹੜਾ ਘਾਹ ਰੂਪੀ ਸਰੂਪ ਦੇ ਵਿੱਚ ਉੱਗਿਆ ਹੋਇਆ, ਜਦੋਂ ਗਲਾ ਸੁੱਕਾ ਅੰਤਲੇ ਸਵਾਸ ਨਿਕਲਣ ਤੇ ਆਏ, ਉਹ ਤਿੜਾਂ ਜਿਹੜੀਆਂ ਸੀ ਦੋ ਚਾਰ ਤੋੜ ਕੇ ਇਹਨੇ ਚੱਬੀਆਂ, ਉਹ ਗਿੱਲੀਆਂ ਸੀ, ਉਹਨਾਂ ਦਾ ਰਸ ਇਹਦੇ ਗਲੇ 'ਚ, ਤੇ ਨਾਲ ਹੀ ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਚਨ ਚੇਤੇ ਆ ਗਏ। ਕਿਉਂਕਿ ਗੁਰੂ ਸਾਹਿਬ ਅਟੱਲ ਹੈ, ਜਿਹੜੇ ਬਚਨ ਬਾਣੀ 'ਚ ਲਿਖੇ ਜੁਗੋ ਜੁਗ ਅਟੱਲ ਹੈ। ਉੱਥੇ ਚੇਤਾ ਆ ਗਿਆ, ਕਹਿੰਦੇ ਮਹਾਰਾਜ ਨੇ ਆਖਿਆ ਸੀ ਵੀ ਤੂੰ ਇਹ ਗੱਲ ਕਹਿੰਦਾ ਨਾ ਵੀ ਜਿਹੜੇ ਰਾਜੇ ਮਹਾਰਾਜੇ ਘਾਹ ਨਹੀਂ ਖਾ ਸਕਦੇ, ਹੁਣ ਦੱਸ ਓਏ, ਬਾਣੀ ਨੂੰ ਚੈਲੰਜ ਕਰਦਾ ਸੀ, ਸੁਲਤਾਨਾ ਘਾਹੋ ਕਰਾਏਂਦਾ ਦਰ ਮੰਗਣ, ਵੇਖ ਹੁਣ ਤੇਰੇ ਕੋਲ ਭਿੱਖਿਆ ਮੰਗਿਆਂ ਵੀ ਤੈਨੂੰ ਕੋਈ ਪਾਣੀ ਦੀ ਘੁੱਟ ਤੇ ਰੋਟੀ ਦਾ ਟੁਕੜਾ ਨਹੀਂ ਦਿੰਦਾ। ਤੇ ਹੁਣ ਤੈਨੂੰ ਯਾਦ ਆਇਆ ਤੇ ਇਸ ਬੰਦੇ ਨੂੰ ਚੇਤਾ ਆਇਆ, ਆਪਣੇ ਅਹਿਲਕਾਰਾਂ ਨੂੰ ਜਿਤਨੇ ਵੀ ਇਹਨੇ ਇਹ ਗੱਲ ਕਹੀ, ਕਹਿਣ ਲੱਗਾ, ਸੱਜਣੋ, ਦੁਨੀਆ ਤੇ ਜੋ ਮਰਜ਼ੀ ਕਰ ਲਿਓ, ਪਰ ਗੁਰੂ ਨਾਨਕ ਸਾਹਿਬ ਦੇ ਘਰ ਨਾਲ ਕਦੇ ਮੱਥਾ ਨਾ ਲਾਇਓ। ਆਖੋ ਸਤਨਾਮ। ਇਹ ਘਰ ਦੇ ਨਾਲ ਕਦੇ ਚਿੱਤ ਮੱਥਾ ਨਾ ਲਾਇਓ, ਇਹ ਵੱਡੇ ਦਾ ਘਰ ਹੈ ਤੇ ਵੱਡੇ ਦੇ ਪਿਆਰ ਨੂੰ ਆਪਾਂ ਸਾਰਿਆਂ ਮਾਣਿਆ। ਵਿਚਾਰ ਇੱਥੇ ਵੀ ਰੋਕੀ ਸੀ ਵੀ ਬਾਣੀ ਦੀ ਇੱਕ ਪੰਕਤੀ ਜਿਹੜੀ ਗਲਤ ਹੋਈ।